ਆਜ ਮਹਲਾ ਚੌਥਾ। ਹਉ ਗੁਣ ਗੋਵਿੰਦ ਹਰ ਨਾਮ ਧਿਆਈ। ਹੈ ਮੇਰੀ ਪ੍ਰਮਾਤਮਾ ਅੱਗੇ ਇੱਕੋ ਹੀ ਅਰਦਾਸ ਹੈ, ਮੈਂ ਗੋਬਿੰਦ ਦੇ ਗੁਣ ਗਾਵਾਂ, ਮੈਂ ਹਰੀ ਦਾ ਨਾਮ ਸਿਮਰਾਂ। ਮਿਲ ਸੰਗਤ ਮਨ ਨਾਮ ਵਸਾਈ, ਤੇ ਸਾਧ ਸੰਗਤ ਵਿੱਚ ਮਿਲ ਕੇ ਮੈਂ ਪ੍ਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਵਸਾਵਾਂ। ਹਰ ਪ੍ਰਭ ਅਗੰਮ ਅਗੋਚਰ ਸੁਆਮੀ, ਮਿਲ ਸਤਿਗੁਰ ਹਰ ਰਸ ਕੀਚੈ ਜੀਓ। ਹੇ ਹਰੀ, ਹੇ ਪ੍ਰਭੂ, ਹੇ ਅਪਹੁੰਚ ਪ੍ਰਭੂ, ਹੇ ਅਗੋਚਰ ਪ੍ਰਭੂ, ਹੇ ਸੁਆਮੀ, ਜੇ ਤੇਰੀ ਮਿਹਰ ਹੋਵੇ ਤਾਂ ਸਤਿਗੁਰ ਨੂੰ ਮਿਲ ਕੇ ਤੇਰੇ ਨਾਮ ਦਾ ਆਨੰਦ ਮਾਣਿਆ ਜਾ ਸਕਦਾ ਹੈ। ਧੰਨ ਧੰਨ ਹਰ ਜਨ ਜਿਨ ਹਰ ਪ੍ਰਭ ਜਾਤਾ। ਭਾਗਾਂ ਵਾਲੇ ਹਨ ਪ੍ਰਮਾਤਮਾ ਦੇ ਉਹ ਸੇਵਕ ਜਿਨ੍ਹਾਂ ਨੇ ਹਰੀ ਪ੍ਰਭੂ ਨਾਲ ਡੂੰਘੀ ਸਾਂਝ ਪਾ ਲਈ ਹੈ, ਜਾਤਾ ਸਾਂਝ ਪਾ ਲਈ ਹੈ। ਜਾਏ ਪੁੱਛਾਂ ਜਨ ਹਰਿ ਕੀ ਬਾਤਾਂ। ਮੇਰੀ ਮਨ ਦੀ ਲੋਚਨਾ ਹੈ, ਮੇਰਾ ਦਿਲ ਕਰਦਾ ਮੈਂ ਉਹਨਾਂ ਨੂੰ ਹਰੀਜਨਾਂ ਕੋਲ ਜਾ ਕੇ ਹਰੀ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਪੁੱਛਾਂ। ਪਾਂਵ ਮਲੋਵਾਂ ਮਲ ਮਲ ਧੋਵਾਂ, ਮਿਲ ਹਰ ਜਨ ਹਰ ਰਸ ਪੀਚੈ ਜੀਓ। ਮੈਂ ਉਹਨਾਂ ਦੇ ਪੈਰ ਘੁੱਟਾਂ, ਉਹਨਾਂ ਦੇ ਪੈਰ ਮਲ ਮਲ ਕੇ ਧੋਵਾਂ। ਹਰੀ ਦੇ ਸੇਵਕਾਂ ਨੂੰ ਹੀ ਮਿਲ ਕੇ ਹਰੀ ਦਾ ਨਾਮ ਰਸ ਪੀਤਾ ਜਾ ਸਕਦਾ ਹੈ। ਸਤਿਗੁਰ ਦਾਤੈ ਨਾਮ ਦ੍ਰਿੜਾਇਆ। ਨਾਮ ਦੀ ਦਾਤ ਦੇਣ ਵਾਲੇ ਸਤਿਗੁਰ ਨੇ ਪ੍ਰਮਾਤਮਾ ਦਾ ਨਾਮ ਮੇਰੇ ਹਿਰਦੇ ਵਿੱਚ ਪੱਕਾ ਕਰ ਦਿੱਤਾ ਹੈ। ਵਡ ਭਾਗੀ ਗੁਰ ਦਰਸ਼ਨ ਪਾਇਆ। ਵੱਡੇ ਭਾਗਾਂ ਨਾਲ ਮੈਨੂੰ ਗੁਰੂ ਦਾ ਦਰਸ਼ਨ ਪ੍ਰਾਪਤ ਹੋਇਆ ਹੈ। ਅੰਮ੍ਰਿਤ ਰਸ ਸਚ ਅੰਮ੍ਰਿਤ ਬੋਲੀ, ਗੁਰ ਪੂਰੈ ਅੰਮ੍ਰਿਤ ਲੀਚੈ ਜੀਓ। ਹੁਣ ਮੈਂ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਮਾਣਦਾ ਹਾਂ ਤੇ ਸਦਾ ਕਾਇਮ ਰਹਿਣ ਵਾਲਾ ਅੰਮ੍ਰਿਤ ਨਾਮ ਮੂੰਹੋਂ ਉਚਾਰਦਾ ਹਾਂ। ਪੂਰੇ ਗੁਰੂ ਦੇ ਰਾਹੀਂ ਹੀ ਇਹ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਲਿਆ ਜਾ ਸਕਦਾ ਹੈ। ਹਰ ਸਤ ਸੰਗਤ ਸਤਪੁਰਖ ਮਿਲਾਈਐ। ਹੇ ਹਰੀ, ਮੈਨੂੰ ਸਾਧ ਸੰਗਤ ਮਿਲਾ, ਮੈਨੂੰ ਸਤਿਗੁਰੂ ਮਿਲਾ। ਮਿਲ ਸਤ ਸੰਗਤ ਹਰ ਨਾਮ ਧਿਆਈਐ, ਸਾਧ ਸੰਗਤ ਵਿੱਚ ਮਿਲ ਕੇ ਹੀ ਹਰ ਨਾਮ ਸਿਮਰਿਆ ਜਾ ਸਕਦਾ ਹੈ। ਨਾਨਕ ਹਰ ਕਥਾ ਸੁਣੀ ਮੁਖ ਬੋਲੀ, ਗੁਰਮਤਿ ਹਰ ਨਾਮ ਪਰੀਚੈ ਜੀਓ। ਹੇ ਨਾਨਕ, ਅਰਦਾਸ ਕਰਕੇ ਸਾਧ ਸੰਗਤ ਵਿੱਚ ਮਿਲ ਕੇ ਗੁਰੂ ਦੀ ਸ਼ਰਨ ਪੈ ਕੇ ਮੈਂ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਦਾ ਰਹਾਂ ਤੇ ਮੂੰਹੋਂ ਬੋਲਦਾ ਰਹਾਂ। ਗੁਰੂ ਦੀ ਮੱਤ ਲੈ ਕੇ ਮਨ ਪਰਮਾਤਮਾ ਦੇ ਨਾਮ ਵਿੱਚ ਪਰਚਿਆ ਰਹਿੰਦਾ ਹੈ। ਮਾਝ ਮਹਲਾ ਚੌਥਾ। ਆਵੋ ਭੈਣੇ ਤੁਸੀਂ ਮਿਲੋ ਪਿਆਰੀਆਂ। ਹੇ ਪਿਆਰੀ ਭੈਣੋ, ਹੇ ਸਤਸੰਗਿਓ, ਤੁਸੀਂ ਆਓ ਤੇ ਰਲ ਕੇ ਬੈਠੋ। ਜੋ ਮੇਰਾ ਪ੍ਰੀਤਮ ਦਸੇ ਤਿਸ ਕੈ ਹਉ ਵਾਰੀਆ। ਜਿਹੜੀ ਭੈਣ ਮੈਨੂੰ ਮੇਰੇ ਪ੍ਰੀਤਮ ਦੀ ਦੱਸ ਪਾਏਗੀ, ਮੈਂ ਉਸ ਤੋਂ ਸਦਕੇ ਜਾਵਾਂਗੀ। ਮਿਲ ਸਤ ਸੰਗਤ ਲੱਧਾ ਹਰ ਸੱਜਣ, ਹਉ ਸਤਿਗੁਰ ਵਿਟੋਂ ਕੁਮਾਈਆ ਜੀਓ। ਸਾਧ ਸੰਗਤ ਵਿੱਚ ਮਿਲ ਕੇ ਗੁਰੂ ਦੇ ਰਾਹੀਂ ਮੈਂ ਸੱਜਣ ਪ੍ਰਭੂ ਲੱਭਾ ਹੈ, ਮੈਂ ਗੁਰੂ ਤੋਂ ਕੁਰਬਾਨ ਜਾਂਦੀ ਹਾਂ। ਜਹਾਂ ਜਹਾਂ ਦੇਖਾਂ ਤਹਾਂ ਤਹਾਂ ਸੁਆਮੀ। ਹੇ ਸੁਆਮੀ, ਮੈਂ ਜਿੱਧਰ ਜਿੱਧਰ ਵੇਖਦਾ ਹਾਂ ਉਧਰ ਉਧਰ ਹੀ ਤੂੰ ਹੈ। ਤੂੰ ਘਟ ਘਟ ਰਵਿਆ ਅੰਤਰ ਜਾਮੀ। ਹੇ ਅੰਤਰਜਾਮੀ, ਤੂੰ ਹਰੇਕ ਸਰੀਰ ਵਿੱਚ ਵਿਆਪਕ ਹੈ। ਗੁਰ ਪੂਰੈ ਹਰ ਨਾਲ ਦਿਖਾਲਿਆ, ਹਉ ਸਤਿਗੁਰ ਵਿਟੋਂ ਸਦ ਵਾਰਿਆ ਜੀਓ। ਮੈਂ ਪੂਰੇ ਗੁਰੂ ਤੋਂ ਸਦਾ ਕੁਰਬਾਨ ਜਾਂਦਾ ਹਾਂ। ਪੂਰੇ ਗੁਰੂ ਨੇ ਮੈਨੂੰ ਪਰਮਾਤਮਾ ਮੇਰੇ ਨਾਲ ਵਸਦਾ ਵਿਖਾ ਦਿੱਤਾ ਹੈ। ਵੱਖ ਨਹੀਂ ਸੀ ਉਹ, ਮੇਰੇ ਨਾਲ ਹੀ ਸੀ, ਨਜ਼ਰ ਨਹੀਂ ਸੀ ਆਉਂਦਾ। ਗੁਰੂ ਨੇ ਕਿਹਾ ਵੀ ਆਹ ਵੇਖ, ਨਾਲ ਨਾਲ ਹੀ ਵਸਦਾ। ਏਕੋ ਪਵਨ ਮਾਟੀ ਸਭ ਏਕਾ, ਸਭ ਏਕਾ ਜੋਤ ਸਬਾਈਆ। ਸਾਰੇ ਸਰੀਰਾਂ ਵਿੱਚ ਇੱਕੋ ਹੀ ਹਵਾ ਸਵਾਸ ਹੈ, ਮਿੱਟੀ ਤੱਤ ਵੀ ਸਾਰੇ ਸਰੀਰਾਂ ਵਿੱਚ ਇੱਕੋ ਹੀ ਹੈ, ਸਾਰੇ ਸਰੀਰਾਂ ਵਿੱਚ ਇੱਕੋ ਹੀ ਰੱਬੀ ਜੋਤ ਮੌਜੂਦ ਹੈ। ਸਭ ਇੱਕਾ ਜੋਤ ਵਰਤੈ ਭਿੰਨ ਭਿੰਨ, ਨਾ ਰਲਈ ਕਿਸੇ ਦੀ ਰਲਾਈਆ। ਸਭਨਾਂ ਵਿੱਚ ਇੱਕੋ ਹੀ ਜੋਤ ਕੰਮ ਕਰ ਰਹੀ ਹੈ, ਵੱਖ-ਵੱਖ ਦਿਸਦੇ ਹਰੇਕ ਸਰੀਰ ਵਿੱਚ ਇੱਕੋ ਜੋਤ ਹੈ, ਪਰ ਮਾਇਆ ਵਿਹੜੇ ਜੀਵਾਂ ਨੂੰ ਕਿਸੇ ਦੀ ਜੋਤ ਦੂਜੇ ਦੀ ਜੋਤ ਨਾਲ ਰਲਾਇਆਂ ਰਲਦੀ ਹੀ ਨਹੀਂ ਦਿਸਦੀ। ਜੋਤ ਸਾਂਝੀ ਜਾਪਦੀ ਨਹੀਂ ਹੈ, ਸਾਨੂੰ ਲੱਗਦਾ ਹੀ ਨਹੀਂ ਅਸੀਂ ਸਾਰੇ ਇੱਕੋ ਹੀ ਜੋਤ ਦੇ ਮਾਲਕ।
ਕਿਉਂਕਿ ਅਸਲ 'ਚ ਸਾਡੇ ਕੋਲ ਚਸ਼ਮਾ ਮਾਇਆ ਵਾਲਾ ਆ ਨਾ, ਉਹ ਵੇਖਣ ਨਹੀਂ ਦਿੰਦੀ। ਉਹ ਕਹਿੰਦੀ ਇਹਦੀ ਇਹ ਜਾਤ ਹੈ, ਇਹਦੀ ਇਹ ਜਾਤ ਹੈ, ਅਮੀਰ ਹੈ, ਗਰੀਬ ਹੈ, ਗੋਰਾ ਹੈ, ਕਾਲਾ ਆ, ਇਹ ਹਿੰਦੂ ਹੈ, ਸਿੱਖ ਹੈ, ਜੈਨੀ ਹੈ, ਬੋਧੀ ਹੈ। ਗੁਰੂ ਸਾਹਿਬ ਕਹਿੰਦੇ ਸਭਨਾਂ 'ਚ ਇੱਕ ਜੋਤ ਹੈ। ਇਹ ਪੁੱਤ ਹੈ, ਇਹ ਨੂੰਹ ਹੈ, ਧੀ ਹੈ, ਸਾਰਿਆਂ 'ਚ ਇੱਕੋ ਹੀ ਜੋਤ ਹੈ, ਸਭਨਾਂ 'ਚ ਇੱਕੋ ਹੀ ਹੈ, ਇੱਕੋ ਹੀ ਵੇਖਣਾ ਸ਼ੁਰੂ ਕਰੀਏ। ਗੁਰ ਪ੍ਰਸਾਦੀ ਇੱਕ ਨਦਰੀ ਆਇਆ, ਹਉ ਸਤਿਗੁਰ ਵਿਟੋਂ ਵਤਾਇਆ ਜੀਓ। ਗੁਰੂ ਦੀ ਕਿਰਪਾ ਨਾਲ ਮੈਨੂੰ ਹਰੇਕ ਵਿੱਚ ਇੱਕ ਪਰਮਾਤਮਾ ਹੀ ਦਿਸ ਪਿਆ ਹੈ। ਮੈਂ ਗੁਰੂ ਤੋਂ ਕੁਰਬਾਨ ਹਾਂ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ। ਦਾਸ ਨਾਨਕ ਆਤਮਿਕ ਜੀਵਨ ਦੇਣ ਵਾਲੀ ਗੁਰੂ ਦੀ ਬਾਣੀ ਸਦਾ ਉਚਾਰਦਾ ਹੈ। ਗੁਰ ਸਿੱਖਾਂ ਕੈ ਮਨ ਪਿਆਰੀ ਭਾਣੀ। ਗੁਰੂ ਦੇ ਸਿੱਖਾਂ ਦੇ ਮਨ ਵਿੱਚ ਇਹ ਬਾਣੀ ਪਿਆਰੀ ਲੱਗਦੀ ਹੈ, ਮਿੱਠੀ ਲੱਗਦੀ ਹੈ। ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰ ਸਤਿਗੁਰ ਪਰ ਉਪਕਾਰੀਆ ਜੀਓ। ਪੂਰਾ ਗੁਰੂ, ਪੂਰਾ ਸਤਿਗੁਰੂ ਇਹੀ ਉਪਦੇਸ਼ ਕਰਦਾ ਹੈ ਕਿ ਸਭ ਜੀਵਾਂ ਵਿੱਚ ਇੱਕੋ ਪਰਮਾਤਮਾ ਦੀ ਜੋਤ ਹੀ ਵਰਤ ਰਹੀ ਹੈ। ਪੂਰਾ ਗੁਰੂ ਹੋਰਨਾਂ ਦਾ ਭਲਾ ਕਰਨ ਵਾਲਾ ਹੈ, ਸਭਨਾਂ ਦਾ ਭਲਾ ਕਰਨ ਵਾਲਾ ਹੈ, ਸਾਰਿਆਂ ਦੇ ਉੱਤੇ ਉਹ ਅਕਾਲ ਪੁਰਖ ਵਾਹਿਗੁਰੂ ਮਿਹਰ ਭਰਿਆ ਹੱਥ ਰੱਖਦਾ ਹੈ। ਮਾਝ ਮਹਲਾ ਪੰਜਵਾਂ ਚੌਪਦੇ ਘਰ ਪਹਿਲਾ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਹੁਣ ਵੇਖੋ, ਇਹਦਾ ਪਾਠ ਤਾਈ ਨਹੀਂ ਕਰ ਸਕਦੇ। ਜੇ ਤਾਈ ਪਾਠ ਕਰੋਗੇ ਤਾਂ ਕੀ ਭਾਵ ਬਣਨਗੇ? ਤੋ ਤਾਈ ਵਾਸਤੇ, ਇਹਦੇ ਲਈ, ਇਹਨਾਂ ਅਰਥਾਂ 'ਚ ਹੈ। ਜੇ ਤਾਈ ਪਾਠ ਕਰਾਂਗੇ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਇਹ ਕੀ ਹੋਇਆ ਤਾਈ? ਹੁਣ ਤਾਈ ਤਾਂ ਰਿਸ਼ਤਾ ਹੈ। ਗੁਰੂ ਦਾ ਦਰਸ਼ਨ ਕਰਨ ਲਈ ਮੇਰਾ ਮਨ ਬੜੀ ਤਾਂਘ ਕਰ ਰਿਹਾ ਹੈ। ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਜਿਵੇਂ ਪਪੀਹਾ ਸਵਾਤੀ ਬੂੰਦ ਲਈ ਤਰਲੇ ਲੈਂਦਾ ਹੈ, ਪਪੀਹੇ ਵਾਂਗ ਮੇਰਾ ਮਨ ਗੁਰੂ ਦੇ ਦਰਸ਼ਨ ਲਈ ਤਰਲੇ ਲੈ ਰਿਹਾ ਹੈ। ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਪਿਆਰੇ ਸੰਤ ਗੁਰੂ ਦੇ ਦਰਸ਼ਨ ਤੋਂ ਬਿਨਾਂ ਦਰਸ਼ਨ ਦੀ ਮੇਰੀ ਆਤਮਿਕ ਤ੍ਰੇਹ ਮਿਟਦੀ ਨਹੀਂ, ਮੇਰੇ ਮਨ ਨੂੰ ਧੀਰਜ ਨਹੀਂ ਆਉਂਦਾ। ਹਉ ਘੋਲੀ ਜੀਉ ਘੋਲ ਕੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਰਹਾਉ। ਮੈਂ ਪਿਆਰੇ ਸੰਤ ਗੁਰੂ ਦੇ ਦਰਸ਼ਨ ਤੋਂ ਕੁਰਬਾਨ ਹਾਂ। ਪਿਆਰੇ ਸੰਤ ਗੁਰੂ, ਨੋਟ ਕਰ ਲਿਓ ਸਾਰੇ ਵੀਰ ਭੈਣਾਂ, ਬਾਣੀ ਨੂੰ ਪਾਠ ਕਰਦੇ ਆ, ਸੁਣਦੇ ਆ। ਪਿਆਰੇ ਸੰਤ ਗੁਰੂ, ਨਾ ਕਿ ਕਿਸੇ ਚੋਲੇ ਵਾਲੇ, ਕਿਸੇ ਬਾਬੇ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਹਾ ਜਾ ਰਿਹਾ। ਗੁਰੂ ਦੇ ਦਰਸ਼ਨ ਤੋਂ ਕੁਰਬਾਨ ਹਾਂ, ਸਦਕੇ ਹਾਂ। ਤੇਰਾ ਮੁਖ ਸੁਹਾਵਾ ਜੀਉ ਸਹਜ ਤੁਨ ਬਾਣੀ। ਹੇ ਧਨੁਖਧਾਰੀ ਪ੍ਰਭੂ ਜੀ, ਤੇਰਾ ਮੂੰਹ ਸੁੱਖ ਦੇਣ ਵਾਲਾ ਹੈ, ਤੇਰੇ ਦਰਸ਼ਨ ਸੁੱਖ ਦੇਣ ਵਾਲੇ ਹਨ, ਠੰਡ ਪਾਉਣ ਵਾਲਾ ਹੈ। ਤੇਰੀ ਸਿਫਤ ਸਲਾਹ ਮੇਰੇ ਅੰਦਰ ਆਤਮਿਕ ਅਡੋਲਤਾ ਦੀ ਲਹਿਰ ਪੈਦਾ ਕਰਦੀ ਹੈ। ਚਿਰ ਹੋਆ ਦੇਖੈ ਸਾਹਰਿੰਗ ਪਾਣੀ, ਬੜਾ ਸਮਾਂ ਲੰਘ ਗਿਆ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਵੇਖਿਆ ਹੀ ਨਹੀਂ, ਤੇਰੇ ਦੀਦਾਰ ਹੀ ਨਹੀਂ ਕੀਤੇ। ਧੰਨ ਸੋ ਵੇਲਾ ਜਹਾਂ ਤੂੰ ਵਸਿਆ, ਧੰਨ ਸੋ ਦੇਸ਼ ਜਹਾਂ ਤੂੰ ਵਸਿਆ। ਉਹ ਦੇਸ਼ ਧੰਨ ਹੈ ਜਿੱਥੇ ਤੂੰ ਵਸਦਾ ਆ। ਮੇਰੇ ਸੱਜਣ ਮੀਤ ਮੁਰਾਰੇ ਜੀਓ। ਹੇ ਮੇਰੇ ਸੱਜਣ ਪ੍ਰਭੂ, ਹੇ ਮੇਰੇ ਪ੍ਰੀਤਮ ਮਿੱਤਰ ਪ੍ਰਭੂ, ਉਹ ਹਿਰਦਾ ਦੇਸ਼ ਭਾਗਾਂ ਵਾਲਾ ਹੈ ਜਿਸ ਵਿੱਚ ਤੂੰ ਵਸਦਾ ਹੈ। ਜਿਹੜੇ ਹਿਰਦੇ ਵਿੱਚ, ਇਸ ਹਿਰਦੇ ਦੇਸ਼ ਵਿੱਚ ਹੀ ਉਹ ਵਸਦਾ ਹੈ। ਹਉ ਕੋਲੀ ਹਉ ਘੋਲ ਕੁਮਹਾਈ, ਗੁਰ ਸੱਜਣ ਮੀਤ ਮੁਰਾਰੀ ਜੀਓ। ਰਹਾਉ। ਹੇ ਮੇਰੇ ਸੱਜਣ ਗੁਰੂ, ਹੇ ਮੇਰੇ ਮਿੱਤਰ ਪ੍ਰਭੂ, ਮੈਂ ਤੈਥੋਂ ਕੁਰਬਾਨ ਹਾਂ, ਸਦਕੇ ਹਾਂ। ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ। ਹੇ ਪਿਆਰੇ ਭਗਵਾਨ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਜਦੋਂ ਮੈਂ ਤੈਨੂੰ ਇੱਕ ਘੜੀ ਭਰ ਵੀ ਨਹੀਂ ਮਿਲਦਾ ਤਾਂ ਮੇਰੇ ਭਾ ਦਾ ਕਲਯੁਗ ਹੋ ਜਾਂਦਾ, ਮੇਰੇ ਅੰਦਰ ਕਲਯੁਗ ਵਾਪਰ ਜਾਂਦਾ। ਜਿਹੜਾ ਦੇਸ਼ ਰੱਬ ਵਾਲਾ ਸੀ, ਜਿੱਥੇ ਰੱਬ ਵਸਦਾ, ਉੱਥੇ ਕਲਯੁਗ ਵਾਪਰ ਜਾਂਦਾ ਜਦੋਂ ਮੈਂ ਤੇਰੇ ਦੀਦਾਰ ਨਹੀਂ ਕਰਦਾ, ਤੈਨੂੰ ਨਹੀਂ ਵੇਂਹਦਾ। ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਮੈਂ ਤੇਰੇ ਵਿਛੋੜੇ ਵਿੱਚ ਬੇਬਲ ਹਾਂ, ਦੱਸ ਹੁਣ ਤੈਨੂੰ ਮੈਂ ਕਦੋਂ ਮਿਲ ਸਕਾਂਗਾ। ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਗੁਰੂ ਦੀ ਸ਼ਰਨ ਤੋਂ ਬਿਨਾਂ ਪਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਤਾਈਏ ਗੁਰੂ ਦੇ ਦਰਬਾਰ ਦਾ ਦਰਸ਼ਨ ਕਰਨ ਤੋਂ ਬਿਨਾਂ ਮੇਰੀ ਜ਼ਿੰਦਗੀ ਦੀ ਰਾਤ ਸੌਖੀ ਨਹੀਂ ਲੰਘਦੀ, ਮੇਰੇ ਅੰਦਰ ਸ਼ਾਂਤੀ ਨਹੀਂ ਆਉਂਦੀ। ਹਉ ਘੋਲ ਕੁਮਾਈ, ਹਉ ਘੋਲੀ ਜੀਓ ਘੋਲ ਕੁਮਾਈ, ਤਿਸ ਸੱਚੇ ਗੁਰ ਦਰਬਾਰੇ ਜੀਓ। ਰਹਾਉ। ਮੈਂ ਗੁਰੂ ਦੇ ਦਰਬਾਰ ਤੋਂ ਸਦਕੇ ਹਾਂ, ਕੁਰਬਾਨ ਹਾਂ, ਜੋ ਸਦਾ ਅਟਲ ਰਹਿਣ ਵਾਲਾ ਹੈ।
ਭਾਗ ਹੋਆ ਗੁਰ ਸੰਤ ਮਿਲਾਇਆ। ਮੇਰੇ ਭਾਗ ਜਾਗ ਪਏ ਹਨ, ਗੁਰੂ ਨੇ ਮੈਨੂੰ ਸ਼ਾਂਤੀ ਦਾ ਸੋਮਾ ਪਰਮਾਤਮਾ ਮਿਲਾ ਦਿੱਤਾ ਹੈ। ਪ੍ਰਭ ਅਬਿਨਾਸ਼ੀ ਘਰ ਮੈਂ ਪਾਇਆ। ਗੁਰੂ ਦੀ ਕਿਰਪਾ ਨਾਲ ਉਸ ਅਬਿਨਾਸ਼ੀ ਪ੍ਰਭੂ ਨੂੰ ਮੈਂ ਆਪਣੇ ਹਿਰਦੇ ਵਿੱਚ ਹੀ ਲੱਭ ਲਿਆ ਹੈ। ਸੇਵ ਕਰੀ ਪਲ ਚੱਸਾ ਨਾ ਵਿਛੁੜਾਂ, ਜਨ ਨਾਨਕ ਦਾਸ ਤੁਮਾਰੇ ਜੀਓ। ਹੇ ਦਾਸ ਨਾਨਕ ਆਖ ਕੇ ਹੇ ਪ੍ਰਭੂ ਮਿਹਰ ਕਰ, ਮੈਂ ਤੇਰੇ ਦਾਸਾਂ ਦੀ ਨਿਤ ਸੇਵਾ ਕਰਦਾ ਰਹਾਂ, ਤੇਰੇ ਦਾਸਾਂ ਤੋਂ ਮੈਂ ਇੱਕ ਪਲ ਭਰ ਵੀ ਨਾ ਵਿਛੜਾਂ, ਇੱਕ ਚੱਸਾ ਭਰ ਵੀ ਨਾ ਵਿਛੜਾਂ, ਸਾਹ ਲੈਣ ਜੋ ਅੱਖ ਝਮਕਣ ਦੇ ਸਮੇਂ ਲਈ ਵੀ ਤੇਰੇ ਤੋਂ ਦੂਰ ਨਾ ਹੋਵਾਂ। ਹਉ ਘੋਲੀ ਜੀਉ ਘੋਲ ਕੁਮਹਾਈ, ਜਨ ਨਾਨਕ ਦਾਸ ਤੁਮਾਰੇ ਜੀਓ। ਦਾਸ ਨਾਨਕ ਤੇਰੇ ਦਾਸਾਂ ਤੋਂ ਸਦਕੇ ਹਾਂ, ਕੁਰਬਾਨ ਹਾਂ, ਤੇਰੇ ਤੋਂ ਵਾਰਿਆ ਜਾਂਦਾ ਹਾਂ। ਰਾਗ ਮਾਝ ਮਹਲਾ ਪੰਜਵਾਂ। ਸਰਤ ਸੁਹਾਵੀ ਜਿਤ ਤੁਧ ਸੰਭਾਲੀ। ਹੇ ਸਭ ਜੀਵਾਂ ਦੇ ਦਾਤੇ, ਜਦੋਂ ਮੈਂ ਤੈਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ, ਉਹ ਸਮਾਂ ਮੈਨੂੰ ਸੁਖਦਾਈ ਜਾਪਦਾ ਹੈ। ਉਹੀ ਰੁੱਤ ਸੋਹਣੀ ਹੈ ਜਦੋਂ ਤੂੰ ਸੁਰਤ ਵਿੱਚ ਅਕਾਲ ਪੁਰਖ ਵਾਹਿਗੁਰੂ ਆਣ ਵਸਦਾ ਹੈ। ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਹੇ ਪ੍ਰਭੂ, ਜਿਹੜਾ ਕੰਮ ਮੈਂ ਤੇਰੀ ਸੇਵਾ ਵਾਸਤੇ ਕਰਦਾ, ਉਹ ਕੰਮ ਮੈਨੂੰ ਸੁਖਾਵਾ ਲੱਗਦਾ ਹੈ। ਤੋ ਸਾਰੇ ਕੰਮ, ਸਾਡੀ ਕਿਰਤ ਵੀ ਪੂਜਾ ਹੋ ਸਕਦੀ ਹੈ ਜੇ ਅਸੀਂ ਕਿਰਤ ਕਿਸੇ ਨੂੰ ਦੁੱਖ ਦੇਣ ਵਾਲੀ ਤੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਲੀ ਨਾ ਕਰੀਏ। ਤੋ ਕਿਰਤ ਵੀ ਸਿੱਖ ਨੇ ਸੋ ਕਿਰਤ ਕਰਨੀ ਹੈ, ਐਸੀ ਕੋਈ ਕਿਰਤ ਨਹੀਂ ਕਰਨੀ ਜਿਹੜੀ ਕਿਰਤ ਦੇ ਨਾਲ ਕਿਸੇ ਨੂੰ, ਬਹੁਤ ਸਾਰੇ ਬੰਦੇ ਜਿਵੇਂ ਮੰਨ ਲਓ ਫੋਰ ਐਗਜ਼ਾਮਪਲ ਕੋਈ ਨਸ਼ੇ ਦਾ ਕੰਮ ਕਰਦਾ, ਉਹ ਕਹਿੰਦਾ ਮੇਰੀ ਕਿਰਤ ਹੈ। ਭਾਈ ਕਿਰਤ ਤਾਂ ਹੈਗੀ ਹੈ, ਪਰ ਜ਼ਿੰਦਗੀਆਂ ਤਬਾਹ ਹੋ ਰਹੀਆਂ, ਹੋਰ ਕਿਰਤ ਕਰ ਲਾ ਕੋਈ। ਇਹ ਕਿਰਤ ਇੱਦਾਂ ਨਹੀਂ ਵੀ ਜਿਹੜੀ ਮਰਜ਼ੀ ਕੋਈ ਬੰਦਾ ਕਹੇ ਮੈਂ ਕਿਲਰ ਆ, ਮੇਰੀ ਕਿਰਤ ਹੀ ਇਹ ਹੈ ਵੀ ਮੈਂ ਤਾਂ ਕਤਲ ਕਰਦਾ ਤੇ ਪੈਸੇ, ਇਹ ਕਿੱਦਾਂ ਦਾ ਸਿਲਸਿਲਾ ਹੋਊਗਾ ਫਿਰ? ਸੋ ਸਿੱਖ ਕਿਰਤੀ ਨਹੀਂ ਹੈ ਇਕੱਲਾ, ਸਿੱਖ ਸੋ ਕਿਰਤੀ ਹੈ। ਸੋ ਹਿਰਦਾ ਸੁਹੇਲਾ ਜਿਤ ਹਿਰਦੈ ਤੂੰ ਬਠਾ, ਸਭਨਾ ਕੇ ਦਾਤਾਰਾ ਜੀਓ। ਹੇ ਦਾਤਾਰ, ਜਿਸ ਹਿਰਦੇ ਵਿੱਚ ਤੂੰ ਵਸਦਾ ਹੈ, ਉਹ ਹਿਰਦਾ ਠੰਡਾ ਠਾਰ ਰਹਿੰਦਾ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਹੇ ਦਾਤਾਰ, ਤੂੰ ਸਾਡਾ ਸਭਨਾ ਜੀਵਾਂ ਦਾ ਪਿਓ ਹੈ ਤੇ ਸਭ ਨੂੰ ਹੀ ਦਾਤਾਂ ਬਖਸ਼ਦਾ ਹੈ।
ਨੌ ਨਿਧ ਤੇਰੇ ਅਖੁੱਟ ਭੰਡਾਰਾ। ਤੇਰੇ ਘਰ ਵਿੱਚ ਜਗਤ ਦੇ ਸਾਰੇ ਨੌ ਹੀ ਖਜ਼ਾਨੇ ਮੌਜੂਦ ਹਨ। ਤੇਰੇ ਖਜ਼ਾਨਿਆਂ ਵਿੱਚ ਕਦੇ ਵੀ ਤੋਟ ਨਹੀਂ ਆਉਂਦੀ। ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ, ਸੋਈ ਭਗਤ ਤੁਮਾਰਾ ਜੀਓ। ਪਰ ਜਿਸ ਨੂੰ ਤੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ, ਉਹ ਦੁਨੀਆ ਦੇ ਪਦਾਰਥਾਂ ਵੱਲੋਂ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ ਤੇ ਹੇ ਪ੍ਰਭੂ, ਉਹੀ ਤੇਰਾ ਭਗਤ ਅਖਵਾ ਸਕਦਾ ਹੈ। ਸਭ ਕੋ ਆਸੈ ਤੇਰੀ ਬੈਠਾ। ਹੇ ਦਾਤਾ, ਹਰੇਕ ਜੀਵ ਤੇਰੀ ਬਖਸ਼ਿਸ਼ ਦੀ ਆਸ ਰੱਖੀ ਬੈਠਾ ਹੈ, ਤੇਰੀ ਆਸ ਤੇ ਬੈਠਾ ਹੈ। ਘਟ ਘਟ ਅੰਤਰ ਤੂੰ ਹੈ ਵੁਠਾ। ਹਰੇਕ ਸਰੀਰ ਵਿੱਚ ਤੂੰ ਆਪ ਹੀ ਵਸ ਰਿਹਾ ਹੈ। ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੈ ਨਾ ਦਿਸਹਿ ਬਾਹਰਾ ਜੀਓ। ਦੁਨੀਆ ਦੇ ਸਾਰੇ ਜੀ ਜੰਤ ਤੇਰੇ ਨਾਲ ਹੀ ਸਾਂਝ ਰੱਖਣ ਵਾਸਤੇ, ਤੇਰੇ ਨਾਲ ਸਾਂਝ ਰੱਖਣ ਵਾਲੇ ਹੀ ਅਖਵਾਉਂਦੇ ਹਨ। ਕੋਈ ਜੀਵ ਐਸਾ ਨਹੀਂ ਦਿਸਦਾ ਜੋ ਤੈਥੋਂ ਵੱਖਰਾ ਹੋਵੇ, ਜਿਸ ਵਿੱਚ ਤੂੰ ਨਾ ਹੋ। ਯਾਦ ਰੱਖਿਓ, ਕੋਈ ਜੀ ਜੰਤ ਕੁਛ ਵੀ ਐਸਾ ਨਹੀਂ ਹੈ ਜਿੱਥੇ ਰੱਬ ਨਹੀਂ ਹੈ। ਤੇ ਸਾਨੂੰ ਘਰ ਦੇ ਜੀਆਂ 'ਚ ਰੱਬ ਵੇਖਣਾ ਵੀ ਨਹੀਂ ਆ ਰਿਹਾ। ਬਹੁਤ ਨਿਗਾਹ ਕਮਜ਼ੋਰ ਹੈ ਸਾਡੀ, ਠੀਕ ਕਰੀਏ। ਤੂੰ ਆਪੇ ਗੁਰਮੁਖ ਮੁਕਤ ਕਰਾਏ। ਹੇ ਦਾਤਾਰ, ਤੂੰ ਆਪ ਹੀ ਜੀਵਾਂ ਨੂੰ ਗੁਰੂ ਦੀ ਸ਼ਰਨ ਪਾ ਕੇ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਕਰਾ ਦਿੰਦਾ ਹੈ। ਤੂੰ ਆਪੇ ਮਨਮੁਖ ਜਨਮ ਪਵਾਹੇ। ਤੂੰ ਆਪ ਹੀ ਜੀਵਾਂ ਨੂੰ ਮਨ ਦਾ ਗੁਲਾਮ ਬਣਾ ਕੇ ਜਨਮ ਮਰਨ ਦੇ ਗੇੜ ਵਿੱਚ ਪਵਾਉਂਦਾ ਹੈ। ਨਾਨਕ ਦਾਸ ਤੇਰੇ ਬਲਿਹਾਰੈ, ਸਭ ਤੇਰਾ ਖੇਲ ਦਸਹਰਾ ਜੀਓ। ਹੇ ਨਾਨਕ, ਹੇ ਦਾਸ ਨਾਨਕ, ਆਖ ਕੇ ਹੇ ਪ੍ਰਭੂ, ਮੈਂ ਤੇਥੋਂ ਕੁਰਬਾਨ ਹਾਂ। ਇਹ ਸਾਰੀ ਜਗਤ ਰਚਨਾ ਤੇਰਾ ਹੀ ਪ੍ਰਤੱਖ ਤਮਾਸ਼ਾ ਹੈ, ਤੇਰਾ ਬਣਾਇਆ ਹੋਇਆ ਹੀ ਸਾਰਾ ਸਿਲਸਿਲਾ ਹੈ। ਮਾਝ ਮਹਲਾ ਪੰਜਵਾਂ। ਅਨਹਦ ਵਾਜੈ ਸਹਜ ਸੁਹੇਲਾ। ਗੁਰੂ ਦੀ ਕਿਰਪਾ ਨਾਲ ਮੇਰੇ ਅੰਦਰ ਪਰਮਾਤਮਾ ਦੀ ਸਿਫਤ ਸਲਾਹ ਦਾ ਇੱਕ ਰਸ ਵਾਜਾ ਵੱਜ ਰਿਹਾ ਹੈ। ਮੇਰਾ ਮਨ ਆਤਮਕ ਅਡੋਲਤਾ ਵਿੱਚ ਟਿਕ ਕੇ ਸੁਖੀ ਹੋ ਰਿਹਾ ਹੈ। ਸ਼ਬਦ ਆਨੰਦ ਕਰੇ ਸਦ ਕੇਲਾ।
ਗੁਰੂ ਦੇ ਸ਼ਬਦ ਵਿੱਚ ਜੁੜ ਕੇ ਸਦਾ ਆਨੰਦ ਤੇ ਰੰਗ ਮਾਣ ਰਿਹਾ ਹੈ। ਸਹਜ ਗੁਫਾ ਮਹਿ ਤਾੜੀ ਲਾਈ, ਆਸਣ ਊਚ ਸਵਾਰਿਆ ਜੀਓ। ਸਤਿਗੁਰ ਦੀ ਮਿਹਰ ਨਾਲ ਮੈਂ ਆਤਮਿਕ ਅਡੋਲਤਾ ਰੂਪ ਗੁਫਾ ਵਿੱਚ, ਇਹ ਗੁਫਾ ਹੈ, ਸਿੱਖ ਕਿਸੇ ਗੁਫਾ ਕਿਸੇ ਭੋਰੇ 'ਚ ਨਹੀਂ ਬਹਿੰਦਾ, ਕਿਸੇ ਜੰਗਲ 'ਚ ਨਹੀਂ ਜਾਂਦਾ, ਕੋਈ ਸਮਾਧੀ ਨਹੀਂ ਲਾਉਂਦਾ। ਸਾਡੀ ਗੁਫਾ ਕੀ ਹੈ? ਉੱਚੀ ਆਤਮਿਕ ਅਡੋਲਤਾ। ਐਂ ਬਹਿਣਾ ਵੀ ਜਿਵੇਂ ਕੋਈ ਚੀਜ਼ ਡੁਲਾ ਹੀ ਨਹੀਂ ਸਕਦੀ, ਬਸ ਸਮਾਧੀ ਲਾਈ ਹੋਈ ਹੈ। ਮੈਂ ਇੱਥੇ ਸਮਾਧੀ ਲਾਈ ਹੈ, ਕੌਣ ਡੁਲਾ ਦੂ ਮੇਰੀ ਸਮਾਧੀ ਨੂੰ? ਜਿਹੜੇ ਜੰਗਲਾਂ 'ਚ ਜਾਂ ਉਹ ਤਾਂ ਸਮਾਧੀਆਂ ਟੁੱਟੀਆਂ ਕਿੰਨੀਆਂ ਅਸੀਂ ਇਤਿਹਾਸ ਵਿੱਚੋਂ, ਮਿਥਿਹਾਸ ਵਿੱਚੋਂ ਪੜ੍ਹਦੇ ਹਾਂ ਵੀ ਕਿਸੇ ਦੀ ਔਰਤ ਕਰਕੇ, ਕਿਸੇ ਦੀ ਮਾਇਆ ਕਰਕੇ, ਕਿਸੇ ਦੀ ਚਮੜੀ ਕਰਕੇ ਸਮਾਧੀਆਂ ਟੁੱਟ ਗਈਆਂ। ਵੱਡਿਆਂ ਵੱਡਿਆਂ ਰਿਸ਼ੀਆਂ ਮੁਨੀਆਂ ਦੀਆਂ ਸਮਾਧੀਆਂ ਤੋੜਤੀਆਂ ਅਗਲਿਆਂ ਨੇ। ਪਰ ਇੱਧਰ ਸਾਡੇ ਗੁਰੂ ਕੇ ਪਿਆਰੇ ਆ, ਜਿੱਧਰ ਸਿੱਖ ਇਤਿਹਾਸ ਸਾਰਾ ਸਾਡਾ ਇੱਦਾਂ ਦਾ ਵਾ ਵੀ ਜੇ ਚੌਂਕੜਾ ਮਾਰ ਕੇ ਚਾਂਦਨੀ ਚੌਂਕ 'ਚ ਬੈਠਿਆ ਤੇ ਨਹੀਂ ਟੁੱਟੀ ਸਮਾਧੀ, ਫਿਰ ਭਾਵੇਂ ਸਿਰ ਵੀ ਲਾਤਾ ਕਿਸੇ ਨੇ, ਜੇ ਸਿਰ ਤੇ ਆਰਾ ਰੱਖ ਕੇ ਚੀਰਤਾ ਤਾਂ ਵੀ ਨਹੀਂ ਟੁੱਟੀ ਸਮਾਧੀ। ਤੋ ਇਹ ਸਮਾਧੀਆਂ ਆ ਸਾਡੀਆਂ। ਅਸੀਂ ਉੱਚੀ ਆਤਮਿਕ ਅਡੋਲਤਾ ਵਿੱਚ, ਕਾਮ ਸਾਡੀ ਸਮਾਧੀ ਨਹੀਂ ਤੋੜਦਾ, ਕ੍ਰੋਧ, ਲੋਭ, ਮੋਹ, ਇਹ ਸਾਰੀਆਂ ਚੀਜ਼ਾਂ ਸਾਡੀ ਸਮਾਧੀ ਨੂੰ ਥੋੜ੍ਹੀ ਤੋੜਦੀਆਂ ਨੇ। ਤੋ ਇਹ ਸਮਾਧੀ ਹੈ ਸਾਡੀ। ਮੈਂ ਇਹ ਸਮਾਧੀ ਲਾਈ ਹੋਈ, ਸਭ ਤੋਂ ਉੱਚੇ ਅਕਾਲ ਪੁਰਖ ਦੇ ਚਰਨਾਂ ਵਿੱਚ ਸੋਹਣਾ ਟਿਕਾਣਾ ਬਣਾ ਲਿਆ ਹੈ। ਫੇਰ ਘਿਰ ਆਪਣੇ ਗ੍ਰਹਿ ਮੈਂ ਆਇਆ। ਹੁਣ ਮੇਰਾ ਮਨ ਮੋੜ ਘਿੜ ਕੇ, ਆਪਾਂ ਕਹਿੰਦੇ ਨਾ ਮੁੜ ਘਿੜ ਕੇ ਇੱਥੇ ਆਉਣਾ ਪੈਣਾ। ਗੁਰੂ ਸਾਹਿਬ ਕਹਿੰਦੇ ਹਾਂ, ਹੁਣ ਮੇਰਾ ਮਨ ਇੱਧਰ ਉੱਧਰ ਸਾਰਾ ਭਟਕ ਭੁਟਕ ਕੇ ਸਾਰੇ ਬੰਨੇ ਰੰਗ ਤਮਾਸ਼ੇ ਵੇਖ ਕੇ ਅੰਤਰਾਤਮੇ ਆ ਟਿਕਿਆ। ਅਖੀਰ ਫਿਰ ਇੱਥੇ ਹੀ ਆਇਆ ਵੀ ਨਹੀਂ, ਅੰਦਰ ਹੀ ਜਾਣਾ ਪੈਣਾ। ਜੋ ਲੋੜੀਂਦਾ ਸੋਈ ਪਾਇਆ, ਤੇ ਹੁਣ ਮੈਨੂੰ ਜੋ ਚਾਹੀਦਾ ਸੀ ਉਹ ਮਿਲ ਗਿਆ, ਕਿਉਂਕਿ ਮਨ ਟਿਕਾਣੇ ਤੇ ਆ ਗਿਆ। ਚੀਜ਼ ਟਿਕਾਣੇ ਸਿਰ ਹੋ ਜੇ ਸਾਰਾ ਕੁਝ ਠੀਕ ਹੋ ਜਾਂਦਾ। ਤ੍ਰਿਪਤ ਅਘਾਏ ਰਹਿਆ ਹੈ ਸੰਤੋ, ਗੁਰ ਅਨੁਭਉ ਪੁਰਖ ਦਿਖਾਰਿਆ ਜੀਓ। ਹੇ ਸੰਤ ਜਨੋ, ਮੇਰਾ ਮਨ ਦੁਨੀਆ ਦੀਆਂ ਵਾਸ਼ਨਾਵਾਂ ਵੱਲੋਂ ਪੂਰਨ ਤੌਰ ਤੇ ਰੱਜ ਚੁੱਕਾ ਹੈ ਤੇ ਗੁਰੂ ਨੇ ਮੈਨੂੰ ਆਤਮਿਕ ਚਾਨਣ ਦੇ ਕੇ ਸਭ ਵਿੱਚ ਵਿਆਪਕ ਪਰਮਾਤਮਾ ਦਾ ਦਰਸ਼ਨ ਕਰਾ ਦਿੱਤਾ ਹੈ। ਆਪੇ ਰਾਜਨ ਆਪੇ ਲੋਗਾ। ਗੁਰੂ ਦੀ ਕਿਰਪਾ ਨਾਲ ਮੈਨੂੰ ਦਿਸ ਪਿਆ ਹੈ ਕਿ ਪ੍ਰਭੂ ਆਪ ਹੀ ਪਾਤਸ਼ਾਹ ਹੈ ਤੇ ਆਪ ਹੀ ਪਰਜਾ ਰੂਪ ਹੈ। ਆਪ ਨਿਰਬਾਣੀ ਆਪੇ ਭੋਗਾ। ਪ੍ਰਭੂ ਵਾਸ਼ਨਾ ਰਹਿਤ ਵੀ ਹੈ ਤੇ ਸਭ ਜੀਵਾਂ ਵਿੱਚ ਵਿਆਪਕ ਹੋਣ ਕਰਕੇ ਆਪ ਹੀ ਸਾਰੇ ਪਦਾਰਥਾਂ ਦਾ ਭੋਗ ਵੀ ਕਰ ਰਿਹਾ। ਉਹ ਕੁਝ ਨਹੀਂ ਖਾਂਦਾ, ਸਭ ਕੁਝ ਖਾਂਦਾ, ਖਾਂਦਾ ਸਾਡੇ ਰਾਹੀਂ। ਵੱਖਰੇ ਤਰ੍ਹਾਂ ਦਾ ਕੋਈ ਉਹਨੂੰ ਇਦਾਂ ਬਣਾ ਕੇ ਵੀ ਆਹ ਤੁਸੀਂ ਛਕ ਲਓ, ਸਾਡੇ ਅੰਦਰ ਬੈਠਾ ਉਹ ਛਕ ਰਿਹਾ ਬਸ। ਆਪੇ ਤਖਤ ਬਹਿ ਸਚ ਨਿਆਈ, ਸਭ ਚੁਕੀ ਕੂਕ ਪੁਕਾਰਿਆ ਜੀਓ। ਉਹ ਸਦਾ ਸਥਿਰ ਰਹਿਣ ਵਾਲਾ ਪ੍ਰਭੂ ਆਪ ਹੀ ਤਖਤ ਉੱਤੇ ਬੈਠਾ ਹੋਇਆ ਹੈ ਤੇ ਨਿਆਂ ਕਰ ਰਿਹਾ ਹੈ। ਇਸ ਵਾਸਤੇ ਸੁੱਖ ਆਵੇ ਚਾਹੇ ਦੁੱਖ ਵਾਪਰੇ, ਮੇਰੀ ਸਾਰੀ ਗਿਲਾ ਗੁਜ਼ਾਰੀ ਮੁੱਕ ਚੁੱਕੀ ਹੈ। ਹੁਣ ਨਹੀਂ ਕੋਈ, ਜਿੱਦਾਂ ਦੇ ਵੀ ਹਾਲਾਤ ਹੋਣਗੇ ਚੜ੍ਹਦੀ ਕਲਾ ਚ ਰਵਾਂਗੇ। ਜਿਹਾ ਡਿਠਾ ਮੈਂ ਤੇਹੋ ਕਹਿਆ, ਗੁਰੂ ਦੀ ਮਿਹਰ ਨਾਲ ਮੈਂ ਪ੍ਰਮਾਤਮਾ ਨੂੰ ਜਿਸ ਸਰਵ ਵਿਆਪਕ ਰੂਪ ਵਿੱਚ ਵੇਖਿਆ ਹੈ, ਉਹੋ ਜਿਹਾ ਕਹਿ ਦਿੱਤਾ ਹੈ। ਤਿਸ ਰਸ ਆਇਆ ਜਿਨ ਭੇਦ ਲਹਿਆ, ਜਿਸ ਮਨੁੱਖ ਨੇ ਭੇਦ ਲੱਭ ਲਿਆ ਹੈ ਕਿ ਉਸ ਨੂੰ ਉਸ ਦੇ ਮਿਲਾਪ ਦਾ ਆਨੰਦ ਆਉਂਦਾ ਹੈ। ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਇੱਕ ਪਸਾਰਿਆ ਜੀਓ। ਹੇ ਨਾਨਕ, ਉਸ ਮਨੁੱਖ ਦੀ ਸੁਰਤ ਪ੍ਰਭੂ ਦੀ ਜੋਤ ਵਿੱਚ ਮਿਲੀ ਰਹਿੰਦੀ ਹੈ, ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਉਸ ਨੂੰ ਸਿਰਫ ਪਰਮਾਤਮਾ ਹੀ ਸਾਰੇ ਜਗਤ ਵਿੱਚ ਵਿਆਪਕ ਦਿਸਦਾ ਹੈ। ਮਾਝ ਮਹਲਾ ਪੰਜਵਾਂ। ਜਿਤ ਘਰ ਪਿਰ ਸੁਹਾਗ ਬਣਾਇਆ। ਹੇ ਸਖੀ, ਜਿਸ ਹਿਰਦੇ ਘਰ ਵਿੱਚ ਪ੍ਰਭੂ ਪਤੀ ਨੇ ਆਪਣੇ ਪ੍ਰਕਾਸ਼ ਨਾਲ ਚੰਗਾ ਭਾਗ ਲਾ ਦਿੱਤਾ ਹੋਵੇ, ਤਿਤ ਘਰ ਸਖੀਏ ਮੰਗਲ ਗਾਇਆ, ਉਸ ਹਿਰਦੇ ਘਰ ਵਿੱਚ ਪ੍ਰਭੂ ਪਤੀ ਦੀ ਸਿਫਤ ਸਲਾਹ ਦਾ ਗੀਤ ਗਾਇਆ ਜਾਂਦਾ ਹੈ। ਉਹਦੇ ਗੀਤ ਯਾਨੀ ਕਿ ਯਾਦ ਰਹਿੰਦਾ ਹਰ ਵੇਲੇ। ਆਪਾਂ ਆਮ ਨਹੀਂ ਕਹਿੰਦੇ ਵੀ ਕੀ ਤੂੰ ਗਾਉਣ ਗਾਈ ਜਾਂਦਾ ਉਹਦੇ, ਤੋ ਉਹ ਬੰਦਾ ਫਿਰ ਹਮੇਸ਼ਾ ਰੱਬ ਦੇ ਗਾਉਣ ਹੀ ਗਾਈ ਜਾਂਦਾ ਔਰ ਰੱਬ ਦੀ ਮਰਜ਼ੀ ਮੁਤਾਬਕ ਹੀ ਕਰਮ ਕਰਦਾ। ਆਨੰਦ ਬਿਨੋਦ ਤਿਤੈ ਘਰ ਸੋਹੈ, ਜੋ ਧਨ ਕੰਤ ਸ਼ਿੰਗਾਰੀ ਜੀਓ। ਜਿਸ ਜੀਵ ਇਸਤਰੀ ਨੂੰ ਖਸ਼ਮ ਪ੍ਰਭੂ ਨੇ ਆਤਮਿਕ ਸੁੰਦਰਤਾ ਬਖਸ਼ ਦਿੱਤੀ ਹੋਵੇ, ਉਸ ਦੇ ਹਿਰਦੇ ਘਰ ਵਿੱਚ ਆਤਮਿਕ ਆਨੰਦ ਸੋਭਦੇ ਹਨ, ਆਤਮਿਕ ਖੁਸ਼ੀਆਂ ਸੋਭਦੀਆਂ ਹਨ। ਸਾ ਗੁਣਵੰਤੀ ਸਾ ਵਡ ਭਾਗਣ, ਜਿਹੜੀ ਜੀਵ ਇਸਤਰੀ ਖਸਮ ਪ੍ਰਭੂ ਦੀ ਪਿਆਰੀ ਬਣ ਜਾਏ, ਉਹ ਸਭ ਗੁਣਾਂ ਦੀ ਮਾਲਕ ਬਣ ਜਾਂਦੀ ਹੈ, ਉਹ ਵੱਡੇ ਭਾਗਾਂ ਵਾਲੀ ਹੋ ਜਾਂਦੀ ਹੈ। ਪੁੱਤਰਵੰਤੀ ਸੀਲਵੰਤ ਸੁਹਾਗਣ, ਉਹ ਆਤਮਿਕ ਗਿਆਨ ਰੂਪ ਪੁੱਤਰ ਵਾਲੀ। ਕੋਈ ਗੱਲ ਨਹੀਂ ਜੇ ਦੁਨੀਆ 'ਚ ਪੁੱਤ ਨਹੀਂ ਹੋਇਆ, ਇੱਕ ਗੱਲ ਯਾਦ ਰੱਖੋ, ਜਿਹਦੇ ਘਰ ਪੁੱਤ ਨਾ ਹੋਵੇ, ਅਸੀਂ ਆਮ ਕਰਕੇ ਉਹਨਾਂ ਭੈਣਾਂ ਨੂੰ ਵੀ ਪਤਾ ਨਹੀਂ ਕਿੰਨੇ ਤਾਨੇ ਮਿਹਣੇ ਦਿੰਦੇ ਰਹਿੰਦੇ ਹਾਂ, ਪਰ ਗੁਰੂ ਸਾਹਿਬ ਜੀ ਕਹਿੰਦੇ ਵੀ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਗੱਲ ਇਹ ਹੈ ਵੀ ਉਹਦੇ ਕੋਲ ਸੋਹਣੀ ਅਕਲ ਵਾਲਾ ਪੁੱਤਰ ਹੈਗਾ, ਸੀਲਵੰਤ, ਉਹਦਾ ਸੁਭਾਅ ਚੰਗਾ ਵਾ, ਚੰਗੇ ਸੁਭਾਅ ਵਾਲੀ ਹੈ ਤੇ ਅਸਲ ਉਹ ਸੁਹਾਗਣ ਹੈ। ਕੋਈ ਫਰਕ ਨਹੀਂ ਪੈਂਦਾ ਵੀ ਜੇ ਪੁੱਤ ਹੋਇਆ ਜਾਂ ਨਹੀਂ ਹੋਇਆ। ਬੇਬੇ ਨਾਨਕੀ ਜੀ ਦੇ ਘਰ ਵੀ ਪੁੱਤ ਨਹੀਂ ਹੋਇਆ, ਪਰ ਮੈਨੂੰ ਨਹੀਂ ਲੱਗਦਾ ਜਿੱਦਾਂ ਦੀਆਂ ਗੱਲਾਂ ਅੱਜ ਅਸੀਂ ਉਹਨਾਂ ਭੈਣਾਂ ਨੂੰ ਸੁਣਾਉਂਦੇ ਹਾਂ, ਇੱਦਾਂ ਦੀਆਂ ਗੱਲਾਂ ਬੇਬੇ ਨਾਨਕੀ ਨਾਲ ਵੀ ਕਿਸੇ ਨੇ ਕੀਤੀਆਂ ਹੋਣਗੀਆਂ। ਸ਼ੁਕਰ ਕਰੋ ਸਾਡੇ ਵਰਗੇ ਲੋਕ ਨਹੀਂ ਸਨ ਉਸ ਵੇਲੇ। ਤੋ ਅੱਜ ਵੀ ਉਹਨਾਂ ਭੈਣਾਂ ਨੂੰ ਇੱਦਾਂ ਟੌਰਚਰ ਨਾ ਕਰਿਆ ਕਰੋ ਜਿਨ੍ਹਾਂ ਦੇ ਘਰ ਪੁੱਤ ਜਾਂ ਧੀ ਜਾਂ ਕੱਲੀਆਂ ਧੀਆਂ ਹੁੰਦੀਆਂ। ਕੋਈ ਗੱਲ ਨਹੀਂ, ਦਾਤ ਹੈ ਰੱਬ ਦੀ, ਫਿਰ ਜੋਤ ਹੈ ਸਾਰਿਆਂ ਦੇ ਵਿੱਚ, ਮੰਨੀਏ ਇਹਨੂੰ। ਤਾਂ ਹੀ ਤੇ ਵੇਖੋ ਵਿਲੱਖਣਤਾ ਤਾਂ ਇਹੀ ਹੈ ਨਾ, ਜੇ ਅਸੀਂ ਬਾਕੀ ਦੁਨੀਆ ਵਾਂਗ ਹੀ ਚੱਲਣਾ ਫਿਰ ਕਾਹਦੀ ਵਿਲੱਖਣਤਾ ਹੈ। ਰੂਪਵੰਤ ਸਾ ਸੋ ਘੜ ਬਿਚਖਣ, ਜੋ ਧਨ ਕੰਤ ਪਿਆਰੀ ਜੀਓ। ਉਸ ਦਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ ਹੈ। ਉਹ ਸੁਚੱਜੀ ਘਾੜਤ ਵਾਲੇ ਮਨ ਦੀ ਮਾਲਕ ਤੇ ਚੰਗੀ ਸੂਝ ਦੀ ਮਾਲਕ ਬਣ ਜਾਂਦੀ ਹੈ। ਆਚਾਰਵੰਤ ਸਾਈ ਪ੍ਰਧਾਨੇ, ਉਸ ਦਾ ਆਚਰਣ ਉੱਚਾ ਹੋ ਜਾਂਦਾ ਹੈ, ਉਹ ਸੰਗਤ ਵਿੱਚ ਮੰਨੀ ਪਰਮੰਨੀ ਜਾਂਦੀ ਹੈ। ਸਭ ਸ਼ਿੰਗਾਰ ਬਣੇ ਤਿਸ ਗਿਆਨੇ, ਪ੍ਰਭੂ ਪਤੀ ਨਾਲ ਡੂੰਘੀ ਸਾਂਝ ਦਾ ਸਦਕਾ ਸਾਰੇ ਆਤਮਿਕ ਗੁਣ ਉਸ ਦੇ ਜੀਵਨ ਨੂੰ ਸਵਾਰ ਦਿੰਦੇ ਹਨ। ਸਾ ਕੁਲਵੰਤੀ ਸਾ ਸਬਰਾਈ, ਜੋ ਪਿਰ ਕੈ ਰੰਗ ਸਵਾਰੀ ਜੀਓ। ਉੱਚੀ ਕੁਲ ਵਾਲੀ ਸਮਝੀ ਜਾਂਦੀ ਹੈ, ਉਹ ਭਰਾਵਾਂ ਵਾਲੀ ਸਬਰਾਈ, ਸੋਹਣੇ ਚੰਗੇ ਭਰਾਵਾਂ ਵਾਲੀ ਹੋ ਜਾਂਦੀ ਹੈ, ਜਿਹੜੀ ਜੀਵ ਇਸਤਰੀ ਪ੍ਰਭੂ ਪਤੀ ਦੇ ਪ੍ਰੇਮ ਰੰਗ ਵਿੱਚ ਰੰਗੀਜ ਕੇ ਸੋਹਣੇ ਜੀਵਨ ਵਾਲੀ ਬਣ ਜਾਂਦੀ ਹੈ। ਮਹਿਮਾ ਤਿਸ ਕੀ ਕਹਿਣ ਨ ਜਾਏ, ਉਸ ਜੀਵ ਇਸਤਰੀ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਜੋ ਪਿਰ ਮੇਲ ਲਈ ਅੰਗ ਲਾਏ, ਜਿਸ ਨੂੰ ਪ੍ਰਭੂ ਪਤੀ ਨੇ ਆਪਣੇ ਚਰਨਾਂ ਵਿੱਚ ਜੋੜ ਕੇ ਆਪਣੇ ਵਿੱਚ ਲੀਨ ਕਰ ਲਿਆ ਹੈ। ਥਿਰ ਸੁਹਾਗ ਵਰ ਅਗੰਮ ਅਗੋਚਰ, ਜਨ ਨਾਨਕ ਪ੍ਰੇਮ ਸਾਧਾਰੀ ਜੀਓ। ਹੇ ਦਾਸ ਨਾਨਕ, ਜਿਹੜਾ ਪ੍ਰਮਾਤਮਾ ਅਪਹੁੰਚ ਹੈ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ, ਉਸ ਜੀਵ ਇਸਤਰੀ ਦਾ ਸਦਾ ਕਾਇਮ ਰਹਿਣ ਵਾਲਾ ਸੁਹਾਗ ਭਾਗ ਬਣ ਜਾਂਦਾ ਹੈ। ਉਸ ਜੀਵ ਇਸਤਰੀ ਨੂੰ ਉਸ ਦੇ ਪ੍ਰੇਮ ਦਾ ਆਸਰਾ ਸਦਾ ਮਿਲਿਆ ਰਹਿੰਦਾ ਹੈ।